ਜਦ ਇਹੋ ਜਿਹਾ ਸਮਾਂ ਆ ਜਾਂਦਾ ਨਾ, ਯਾਦ ਰੱਖਿਓ, ਬੰਦਾ ਬੇਬਸ ਹੁੰਦਾ। ਤਕਰੀਬਨ ਬੰਦੇ ਦੇ ਜ਼ਿੰਦਗੀ ਵਿੱਚ ਇਹੋ ਜਿਹਾ ਸਮਾਂ ਜ਼ਰੂਰ ਆਇਆ ਹੁੰਦਾ, ਚਾਹੇ ਉਹ ਸਮਾਂ ਬਿਮਾਰੀ ਦੇ ਤੌਰ 'ਤੇ ਹੋਵੇ, ਚਾਹੇ ਉਸ ਨੂੰ ਕੋਈ ਦੁੱਖ ਹੋਵੇ, ਚਾਹੇ ਬੱਚਿਆਂ ਦੇ ਰੂਪ ਵਿੱਚ ਹੋਵੇ। ਜਦੋਂ ਦੁਨੀਆ ਮਜ਼ਾਕ ਕਰਦੀ ਹੈ, ਉਦੋਂ ਰਿਸ਼ਤੇਦਾਰ ਵੀ ਹੱਥ ਖੜ੍ਹੇ ਕਰ ਦਿੰਦੇ ਨੇ। ਇੱਥੋਂ ਤੱਕ ਕਿ ਲੋਕ ਵੀ ਜਵਾਬ ਦੇ ਦਿੰਦੇ ਨੇ ਕਿ ਤੇਰਾ ਕੋਈ ਹੀਲਾ ਨਹੀਂ, ਹੁਣ ਤਾਂ ਤੂੰ ਮਰਿਆ ਹੀ ਮਰਿਆ। ਤੇ ਮੇਰਾ ਬਾਬਾ ਦੀਪ ਸਿੰਘ ਕਹਿੰਦਾ, ਹੁਣ ਮਰਿਆ ਨਹੀਂ, ਹੁਣ ਤਰਿਆ। ਬੰਦਾ ਕਹਿੰਦਾ, ਬਾਬਾ ਜੀ ਮੇਰਾ ਕੋਈ ਨਹੀਂ ਰਿਹਾ, ਨਾ ਰਿਸ਼ਤੇਦਾਰ, ਨਾ ਪੈਸਾ, ਨਾ ਕਿਸੇ 'ਤੇ ਭਰੋਸਾ। ਬਾਬਾ ਜੀ ਹੱਸ ਕੇ ਕਹਿੰਦੇ, ਦੰਦਾਂ ਨਾਲ ਤੂੰ ਰੋਟੀ ਚਬਾਨਾ ਨਾ, 32 ਦੰਦ ਨੇ, ਕੈੜੀ ਤੋਂ ਕੈੜੀ ਚੀਜ਼ ਨੂੰ ਚਿੱਥ ਦਿੰਦੇ ਨੇ, ਪਰ ਜ਼ਬਾਨ ਵਿੱਚ ਬਹੁਤ ਪਤਲੀ ਹੁੰਦੀ ਹੈ, ਇਹਦੇ ਵਿੱਚ ਹੱਡੀ ਨਹੀਂ ਹੁੰਦੀ। ਜੇ ਰੱਬ 32 ਦੰਦਾਂ ਦੀ ਕੈਂਚੀ ਵਿੱਚ ਜ਼ਬਾਨ ਨੂੰ ਕੱਟਣ ਨਹੀਂ ਦਿੰਦਾ, ਭਰੋਸਾ ਕਰੀਂ, ਲੱਖਾਂ ਦੁਸ਼ਮਣਾਂ ਵਿੱਚ ਵੀ ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ।